ਭਾਜੀ ਹੁਣਾਂ ਦੇ ਨਾ ਘਰ ਦੇ ਬਿਲਕੁਲ ਹੀ ਕੋਲ ਨਾ ਇੱਕ ਬੂਟਾ ਲੱਗਾ ਹੋਇਆ ਆ ਤੇ ਉਹਨੂੰ ਪੀਲਾ ਪੀਲਾ ਜਿਹਾ ਫੁੱਲ ਪਿਆ, ਫਲ ਲੱਗਾ ਮੈਨੂੰ ਫਲ। ਮੈਂ ਪੁੱਛ- ਭਾਜੀ ਨੂੰ ਪੁੱਛਿਆ ਵੀ ਇਹ ਫਲ ਕਿਹੜਾ ਆ, ਪਹਿਲਾਂ ਤੁਹਾਨੂੰ ਫਲ ਦਿਖਾਉਣਾ।
ਚੱਕਾਂ ਥੱਲਿਓ।
ਹਾਂ, ਚੱਕ ਲਓ ਜੀ ਇੱਕ ਅੱਧੇ। ਆਹ ਦੇਖੋ, ਇਹ ਹੈ ਤਾਂ ਭਾਜੀ ਫਲ ਹੀ ਹੈ ਨਾ, ਤੁਸੀਂ ਕਹਿੰਦੇ ਜੀ ਫੁੱਲ ਆ ਇਹ।
ਹਾਂਜੀ ਹਾਂਜੀ, ਇਹ ਫੁੱਲ ਆ,
ਇਹਨੂੰ ਇਹਨੂੰ ਪਹਿਲਾਂ ਫੁੱਲ ਨਹੀਂ ਪੈਂਦਾ?
ਇਹੀ ਫੁੱਲ ਆ ਇਹਦਾ।
ਅੱਛਾ ਅੱਛਾ, ਚਲੋ ਵੈਸੇ ਤਾਂ ਦੱਸਣਾ ਆਪਾਂ ਇਹ ਹੈ ਕੀ।
ਹਾਂਜੀ,
ਸਭ ਤੋਂ ਪਹਿਲਾਂ ਦੇਖੋ ਜੀ, ਇੱਧਰ ਲੱਗਾ ਆ ਆਹ ਪੇੜ, ਤੇ ਆਹ ਦੇਖੋ, ਤੁਹਾਨੂੰ ਥੋੜਾ ਜਿਹਾ ਸਾਈਡ ਤੋਂ ਹੋ ਕੇ ਦਿਖਾਉਣਾ।
ਆਹ ਦਿਖਾ ਦਿਓ ਪੱਤੇ ਲੱਗ ਗਏ।
ਹਾਂ, ਪੱਤੇ ਵੀ ਦਿਖਾਉਣਾ ਮੈਂ। ਹਾਂਜੀ, ਆਹ ਦੇਖੋ, ਇਹਨੂੰ ਨੈਚੁਰਲ ਖਾਦ ਮਿਲ ਰਹੀ ਆ ਵਧੀਆ ਤਰੀਕੇ ਨਾਲ ਤੇ ਪ੍ਰਫੁੱਲਿਤ ਹੋ ਰਿਹਾ ਪੂਰਾ, ਵੱਧ ਫੁੱਲ ਰਿਹਾ।
ਆਹੋ।
ਆਹ ਦੇਖੋ, ਤੁਹਾਨੂੰ ਪੱਤੇ ਵੀ ਦਿਖਾ ਦਿੰਨਾ। ਲਓ ਜੀ, ਆਹ ਦੇਖੋ, ਕਿਆ ਬਾਤਾਂ। ਤੇ ਚਲੋ ਸਾਰਿਆਂ ਨੂੰ ਦੱਸਦੇ ਆ ਜੀ ਇਹ ਕਾਹਦਾ ਪੇੜ ਆ। ਇਹ ਹੈ ਜੀ ਢੇਊ ਦਾ ਪੇੜ।
ਹਾਂਜੀ।
ਤੇ ਭਾਜੀ ਹੁਣਾਂ ਨਾਲ ਜਿੱਦਾਂ ਗੱਲ ਕਰ ਰਿਹਾ ਸੀਗਾ ਕਿ ਇਹਨੂੰ ਜਿੱਦਾਂ ਆਹ ਵਾਲਾ ਫਲ ਪਿਆ ਆ, ਜਿੱਦਾਂ ਫੁੱਲ ਪਿਆ ਆ ਇਹਨੂੰ, ਤੇ ਇਹਦੇ ਅੱਗੇ ਢੇਊ ਬਣ ਜਾਣੇ ਆ।
ਹੂੰ ਹੂੰ ਹੂੰ।
ਤੇ ਭਾਜੀ ਇਹ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਢੇਊ ਦੇ ਗੁਣ ਦੱਸੋ ਕੀ ਆ?
ਤੇ ਉਹਦੇ ਭਾਜੀ ਜਿੱਦਾਂ ਅਚਾਰ ਹੀ ਪਾਉਂਦੇ ਸੀਗੇ, ਇਹਨੂੰ ਤੁਸੀਂ YouTube ਤੇ ਦੇਖੋਗੇ ਬੜਹਲ ਲਿਖ ਦਿਓ, ਬੜਹਲ, ਇਹਨੂੰ ਕਟਹਲ ਜਿੱਦਾਂ ਹੁੰਦਾ ਜੈਕ ਫਰੂਟ, ਇਹਨੂੰ ਬੜਹਲ ਕਹਿੰਦੇ ਆ ਹਿੰਦੀ 'ਚ, ਸਾਡੇ ਤਾਂ ਢੇਊ ਕਹਿ ਦਿੰਦੇ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ, ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ,
ਢੇਊ ਲਿਖੂਗੇ ਤਾਂ ਬਹੁਤ ਘੱਟ ਵੀਡੀਓਜ਼ ਆਉਣੀਆਂ, ਪਹਿਲਾਂ ਆਉਂਦੀਆਂ ਨਹੀਂ ਸੀ, ਹੁਣ ਤਾਂ ਆਉਣ ਲੱਗ ਪਈਆਂ ਦੋ ਚਾਰ।
ਠੀਕ ਆ, ਠੀਕ ਆ,
ਪਰ ਬੜਹਲ ਲਿਖੂਗੇ ਇੰਨੀ ਕੁ ਲਿਸਟ ਆ ਜਾਣੀ ਆ ਕਿ ਉੱਥੋਂ ਵੀ ਦੇਖ ਸਕਦੇ ਆ।
ਹੂੰ ਹੂੰ, ਠੀਕ ਹੈ ਜੀ।
ਮੇਨ ਆ ਕਿ ਅਚਾਰ ਪਾਉਂਗੇ, ਇਹਦੇ ਵਿੱਚ ਨਾ ਦੁੱਧ ਜਿਹਾ ਹੁੰਦਾ, ਥੋ ਥੋੜ੍ਹਾ ਉਹ ਜਿਹੜਾ ਆ ਆਪਣੀ ਸ਼ੁੱਕਰ ਧਾਤੂ ਆ, ਉਹਨੂੰ ਸਤੰਭਨ ਕਰਦਾ, ਮਤਲਬ ਰੋਕਣ ਦੀ ਇਹ 'ਚ ਤਾਕਤ ਹੁੰਦੀ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ,
ਦੂਸਰਾ ਉਹ ਇਹਦੇ ਵਿੱਚ ਜਿਹੜੇ ਵਿਟਾਮਿਨਸ ਹੁੰਦੇ ਆ ਜਾਂ ਹੋਰ ਵੀ ਇਹਦੇ ਵਿੱਚ ਜਿੱਦਾਂ ਫਾਈਬਰ ਟਾਈਪ ਚੀਜ਼ਾਂ ਹੁੰਦੀਆਂ, ਇੱਕ ਟੇਸਟੀ ਬਹੁਤ ਜ਼ਿਆਦਾ ਹੁੰਦਾ ਅਤੇ ਕਾਫੀ ਹੈਲਥ ਬੈਨੀਫਿਟਸ ਆ।
ਹਾਂਜੀ, ਹੂੰ ਹੂੰ ਹੂੰ, ਠੀਕ ਆ, ਠੀਕ ਆ,
ਅਤੇ ਉਹਦੇ ਡਿਟੇਲ 'ਚ ਜੇ ਜਾਣਾ ਚਾਹੁੰਦੇ ਆ ਤਾਂ ਉਹ ਉੱਤੇ YouTube 'ਤੇ ਦੇਖ ਸਕਦੇ ਆ, ਉਹ ਤਾਂ ਕਾਫੀ ਲੰਬੇ ਵਿਸ਼ੇ ਹੋ ਜਾਂਦੇ ਆ।
ਓਕੇ ਜੀ, ਠੀਕ ਹੈ, ਠੀਕ ਹੈ। ਹਾਂਜੀ, ਨਹੀਂ ਚਲੋ,
ਮਤਲਬ ਕਿ ਸਾਡੇ ਬਜ਼ੁਰਗ ਲਸੂੜੇ ਦਾ ਅਚਾਰ, ਤੁੱਕੇ ਦਾ ਅਚਾਰ, ਕਿੱਕਰ ਦੀਆਂ ਫਲੀਆਂ ਜਿਹੜੀਆਂ ਹੁੰਦੀਆਂ ਉਹਨੂੰ ਤੁੱਕਿਆਂ ਦਾ ਅਚਾਰ ਕਹਿੰਦੇ, ਅਤੇ ਇਹਦਾ ਢੇਊ ਦਾ ਕਾਫੀ ਯੂਜ਼ ਕਰਦੇ ਸੀ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ, ਹੂੰ, ਠੀਕ ਆ,
ਬੜਾ ਵਧੀਆ, ਨੋਰਮਲ ਪਾਉਣਾ ਚਾਹੀਦਾ, ਬਹੁਤੇ ਨਹੀਂ ਤਿੱਖਾ ਤੁੱਖਾ ਨਹੀਂ ਬਣਾਉਣਾ ਚਾਹੀਦਾ, ਨੋਰਮਲ ਬਣਾਓ ਤਾਂ ਰੋਟੀ ਬੰਦਾ ਇੱਕ ਅੱਧੀ ਵੱਧ ਹੀ ਖਾ ਜਾਂਦਾ ਜਿਹਨੂੰ ਘੱਟ ਭੁੱਖ ਲੱਗਦੀ।
ਠੀਕ ਹੈ, ਠੀਕ ਹੈ, ਠੀਕ ਆ, ਹੂੰ ਹੂੰ ਹੂੰ, ਹਾਂ, ਨਹੀਂ ਨਹੀਂ, ਉਹ ਗੱਲ ਸਹੀ ਆ।
ਹਾਂਜੀ।
ਤੇ ਜਿੱਦਾਂ ਮੈਂ ਇੱਕ ਹੋਰ ਗੱਲ ਜਾਣਨੀ ਚਾਹੁੰਦਾ ਸੀਗਾ, ਤੁਹਾਡੇ ਨਾਲ ਗੱਲ ਕਰ ਵੀ ਰਿਹਾ ਸੀਗਾ ਇਹ ਮੈਂ, ਹੁਣ ਇਹ ਢੇਊ ਦਾ ਕਿਸੇ ਦੇ ਘਰ ਪੌਦਾ ਲੱਗਾ ਆ, ਪੇੜ ਲੱਗਾ ਆ, ਇਹਨੂੰ ਤਾਂ ਫਲ ਬਹੁਤ ਲੱਗਣਾ, ਬਹੁਤ ਲੱਗਦਾ।
ਹੂੰ। ਉਹ ਕੁਆਂਟਲ ਦੇ ਹਿਸਾਬ ਨਾਲ ਲੱਗਦੇ ਆ।
ਤੇ ਉਹੀ ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਜਿੱਦਾਂ ਕੁਛ ਕੁ ਆਪਣੇ ਲਈ ਉਹਨੇ ਰੱਖ ਲਿਆ, ਬਾਕੀ ਦਾ ਕੁਛ ਬਿਜ਼ਨਸ ਕਰ ਸਕਦੇ ਆ ਤਾਂ ਸੇ ਸਹਾਇਕ।
ਹੂੰ ਹੂੰ ਹੂੰ। ਹਾਂਜੀ, ਸਹਾਇਕ ਧੰਦਾ ਇਹਨੂੰ ਬਣਾ ਸਕਦੇ ਆ।
ਹਾਂ, ਮੈਂ ਗੱਲ ਕਰਨਾ ਚਾਹੁੰਦਾ ਵੀ ਕਿਹੜੇ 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 ਐਸੇ ਪੌਦੇ ਆ ਸਾਡੇ ਪੰਜਾਬ ਦੇ ਵਿੱਚ ਜਿਨ੍ਹਾਂ ਤੋਂ ਕੋਈ ਬਿਜ਼ਨਸ ਖੋਲ੍ਹਿਆ ਜਾ ਸਕਦਾ ਆ, ਜਿਹੜੀਆਂ ਜਨਰੇਸ਼ਨ ਸਾਡੀਆਂ ਜਾਂ ਯੰਗ ਜਨਰੇਸ਼ਨ ਆ, ਉਹ ਕੁਝ ਬਿਜ਼ਨਸ ਚਲਾ ਸਕਦੀ ਆ ਆਪਣਾ, ਵਧੀਆ ਪੈਸੇ ਕਮਾ ਸਕਦੀ ਆ।
ਹੂੰ ਬਿਲਕੁਲ।
ਇਹ ਦੱਸੋ ਤੁਸੀਂ ਕਿਹੜੇ ਕਿਹੜੇ ਪੌਦੇ ਹੈਗੇ ਆ ਤੇ ਕਿੱਦਾਂ ਕਮਾ ਸਕਦੇ ਆ, ਇਹ ਦੱਸੋ।
ਸਭ ਹਾਂਜੀ, ਸਭ ਤੋਂ ਪਹਿਲਾਂ ਤਾਂ ਔਲੇ ਦਾ ਬੂਟਾ ਜਿਹੜਾ, ਔਲੇ ਦਾ ਬੂਟਾ, ਉਹਦੇ ਕਾਫੀ ਪ੍ਰੋਡਕਟਸ ਬਣ ਜਾਂਦੇ, ਜਿੱਦਾਂ ਕੈਂਡੀ, ਉਹਦਾ ਅਚਾਰ, ਉਹਦਾ ਮੁਰੱਬਾ, ਉਹਦਾ ਉਹਨੂੰ ਡਰਾਈ ਕਰਕੇ ਸਿੱਧਾ ਰੋਅ ਫਾਰਮ 'ਚ ਮਤਲਬ ਵੇਚ ਸਕਦੇ ਆ, ਉਹਦਾ ਪਾਊਡਰ ਬਣਾ ਕੇ ਵੇਚ ਸਕਦੇ ਆ।
ਹਾਂਜੀ, ਠੀਕ ਆ। ਅੱਛਾ ਜੀ, ਠੀਕ ਆ ਜੀ, ਠੀਕ ਆ, ਦੇ ਸਕਦੇ ਹਾਂ। ਹੂੰ ਹੂੰ ਹੂੰ
ਸੋ ਕਾਫੀ ਪੰਜ ਚੀਜ਼ਾਂ ਤੁਹਾਨੂੰ ਗਿਣਾਤੀਆਂ।
ਠੀਕ ਆ, ਬਿਲਕੁਲ।
ਅਤੇ ਮੰਨ ਲਓ ਕਿ ਇਹ ਨੋਰਮਲ ਬੰਦਾ ਕਰ ਸਕਦਾ ਉਹਨੂੰ ਸਹਾਇਕ, ਅਤੇ ਉਹਦੇ ਜਿਹੜਾ ਆ ਕਾਫੀ ਸਾਨੂੰ ਠੀਕ ਰੇਟ ਮਿਲ ਜਾਂਦਾ, ਕਿਉਂਕਿ ਉਹਨੇ ਵਧੀਆ ਹੀ ਆ, ਸਾਨੂੰ ਉਹ ਕੋਈ ਨੁਕਸਾਨ ਨਹੀਂ ਜੇ ਸਹਾਇਕ ਕਿਸੇ ਨੇ ਬਣਾਉਣਾ।
ਹੂੰ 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 ਆ ਜਾਓ ਅੱਗੇ ਆ ਜਾਓ। ਅੱਛਾ, ਠੀਕ ਆ, ਠੀਕ ਆ। ਹੂੰ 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 ਅੱਛਾ ਜੀ।
ਇੱਧਰ ਢਿਊਂ ਦਾ ਅਸੀਂ ਆਪਣੇ ਲਈ ਤਾਂ ਦੋ ਚਾਰ ਕਿੱਲੋ ਵਰਤਣਾ ਹੁੰਦਾ ਘਰ ਦੇ ਵਾਸਤੇ, ਬਾਕੀ ਡਿੱਗ ਕੇ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਸੋ ਉਹਦਾ ਇਹ ਆ ਕਿ ਉਹਨੂੰ ਤੁਸੀਂ ਜੇ ਥੋਕ ਦੇ ਰੇਟ 'ਤੇ ਵੀ ਵੇਚੋਗੇ ਨਾ, ਸਿੱਧਾ ਡਾਇਰੈਕਟ ਮੰਡੀ 'ਚ ਵੀ ਜਾਂਦਾ ਆ ਕੱਚਾ ਢਿਊਂ।
ਹੂੰ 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 ਹਾਂਜੀ ਹਾਂਜੀ ਹਾਂਜੀ।
ਅਤੇ ਜੇ ਤੁਸੀਂ ਉਹਦੀ ਆਪਣੀ ਬਣਾ ਕੇ ਉਹਨੂੰ ਅਚਾਰ ਤਾਂ ਬੰਦੇ ਰੱਖ ਲਓ, ਤਾਂ ਜਾਂ ਆਪ ਜੇ ਮਿਹਨਤ ਕਰ ਸਕਦੇ ਆ ਤਾਂ ਡੇਲੀ ਦਾ ਥੋੜ੍ਹਾ ਥੋੜ੍ਹਾ ਪਾ ਲਓ, ਤਾਂ ਉਹ ਵੀ ਬੈਨੀਫਿਟ ਕਰ ਸਕਦਾ।
ਹੂੰ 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 ਬਿਲਕੁਲ ਬਿਲਕੁਲ।
ਕਿਉਂਕਿ ਅਸੀਂ ਬਾਹਰ ਜਾ ਕੇ ਜਾਂ ਹੋਰ ਵੀ ਥਾਵਾਂ 'ਤੇ ਅੱਠ ਅੱਠ ਘੰਟੇ, ਦਸ ਦਸ ਘੰਟੇ ਕੰਮ ਕਰਦੇ ਹਾਂ, ਜੇ ਦੋ ਚਾਰ ਘੰਟੇ ਵੀ ਅਸੀਂ ਠੋਕ ਕੇ ਲਾਏ ਹੋਣ ਤਾਂ ਸਾਡੇ ਲਈ ਜਿਹੜਾ ਆ ਉਹ ਕਾਫੀ ਲਾਹੇਮੰਦ ਆ ਇਹ ਚੀਜ਼।
ਹੂੰ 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 ਬਿਲਕੁਲ ਬਿਲਕੁਲ।
ਅਤੇ ਬਹੁਤ ਕਿਸਾਨ ਕਰ ਰਹੇ ਆ।
ਹੂੰ ਹੂੰ ਹੂੰ
ਲੋਕਾਂ ਨੇ ਨਾ ਆਪਣੀ ਬਾਊਂਡਰੀ ਜਿਹੜੀ ਆ ਖੇਤ ਦੀ, ਉਹ ਤੋਂ ਗਿਆਰਾਂ ਫੁੱਟ ਛੱਡ ਕੇ ਜਾਂ ਸੜਕ ਦੇ ਕਿਨਾਰੇ ਉਹਨਾਂ ਨੇ ਆਪਣਾ ਜਿਹੜਾ ਆ ਜਿੱਦਾਂ ਲਸੂੜੇ ਦੇ ਬੂਟੇ ਉਹ ਲਾਉਂਦੇ ਆ।
ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਹੂੰ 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 ਅੱਛਾ ਜੀ, ਠੀਕ ਆ।
ਅਤੇ ਮੈਂ ਕਈ ਥਾਵਾਂ 'ਤੇ ਦੇਖੇ ਸੌ ਸੌ ਬੂਟਾ ਲਸੂੜੇ ਦਾ ਲਾਇਆ, ਅਤੇ ਉਹ ਲਸੂੜੇ ਦਾ ਅਚਾਰ ਵੇਚਦੇ ਆ।
ਅੱਛਾ ਜੀ, ਬੱਲੇ ਬੱਲੇ, ਠੀਕ ਆ।
ਅਤੇ ਉਹ ਵੇਚਦੇ ਆਪ ਨਹੀਂ ਵੇਚਣ ਜਾਂਦੇ, ਲੋਕ ਉਹਨਾਂ ਤੋਂ ਆ ਕੇ ਲੈਂਦੇ ਆ।
ਹੂੰ ਹੂੰ ਲਓ ਜੀ, ਆ ਦੇਖੋ, ਮੈਂ ਇਦਾਂ ਦੀ ਜਿਹੜੀ ਤੁਸੀਂ ਗੱਲ ਦੱਸੀ ਹੈ ਨਾ, ਇਹ ਸੁਣੀ ਵੀ ਸੀਗੀ।
ਹਾਂਜੀ ਹਾਂਜੀ,
ਜਿਵੇਂ ਕਿ ਜਿੱਦਾਂ ਕੰਢੀ ਦੇ ਇਲਾਕੇ ਆ ਨਾ ਸਾਡੇ ਸਾਰੇ, ਉੱਥੇ ਕੰਢੀ ਦੇ ਇਲਾਕੇ ਦੇ ਲੋਕਾਂ ਨੂੰ ਮਤਲਬ ਕਿ ਇਨਸਪਾਇਰ ਕਰਨ ਲਈ ਜਾਂ ਉਹਨਾਂ ਨੂੰ ਹੋਰ ਪ੍ਰੋਤਸਾਹਨ ਦੇਣ ਦੇ ਲਈ ਉਹ ਜੋ ਕੰਮ ਕਰਦੇ ਆ, ਉਹ ਐਦਾਂ ਦਾ ਕੰਮ ਕਰਦੇ ਘਰਾਂ ਦੇ ਵਿੱਚ, ਉਹਨਾਂ ਦੇ ਪ੍ਰੋਡਕਟ ਕਈ ਜਾਣੇ ਲੈ ਕੇ ਜਾਂਦੇ ਆ ਤੇ ਉਹਨੂੰ ਵੇਚਿਆ ਜਾਂਦਾ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਲੇਟੈਸਟ ਜਿਹੜਾ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ ਸੀ ਕਿ ਤਖਣੀ ਵਾਈਲਡ ਲਾਈਫ ਸੈਂਚੁਰੀ ਆ ਜਿਹੜੀ, ਉੱਥੇ ਭਰਾ ਜੀ ਹੁਣੀ ਮਿਲੇ ਸੀਗੇ, ਡਾਕਟਰ ਅਮਨਦੀਪ ਸਿੰਘ ਹੁਣੀ, ਉਹ ਵੀ ਤੇ ਕੰਢੀ ਦੇ ਇਲਾਕੇ ਦੇ ਲੋਕਾਂ ਨੂੰ ਮਤਲਬ ਹੈਲਪ ਕਰਦੇ ਆ।
ਹੂੰ ਹੂੰ ਹੂੰ
ਉਹਨਾਂ ਨੇ ਵੀ ਇਦਾਂ ਇੱਕ ਡਿਸਪਲੇ ਖੋਲ੍ਹਿਆ ਆ ਉੱਥੇ ਚੌਹਾਲ ਦੇ ਕੋਲ, ਚੌਹਾਲ ਡੈਮ ਦੇ ਕੋਲ, ਤੇ ਉਹ ਵੀ ਇਸੇ ਚੀਜ਼ ਨੂੰ ਹੀ ਮਤਲਬ ਕਰਦੇ ਆ ਤੇ ਬਹੁਤ ਵਧੀਆ ਮਤਲਬ ਕਿ ਕੰਮ ਆ ਇਹ ਕਰ ਸਕਦੇ ਆ।
ਹੂੰ ਬਿਲਕੁਲ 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 ਬਿਲਕੁਲ। ਬਹੁਤ ਵਧੀਆ ਭਾਜੀ। ਇਹ ਤਾਂ ਜਿੱਦਾਂ ਅਸੀਂ ਡਰ ਸਾਨੂੰ ਇਹ ਹੁੰਦਾ ਕਿ ਮਾਰਕੀਟਿੰਗ ਕਿੱਦਾਂ ਕਰੀਏ।
ਹਾਂਜੀ ਬਿਲਕੁਲ, ਹਾਂ ਬਿਲਕੁਲ
ਤੁਸੀਂ ਨਾ ਕੁਆਲਿਟੀ ਦਿਓ ਬੰਦੇ ਨੂੰ, ਕੁਆਲਿਟੀ ਜਦੋਂ ਤੁਸੀਂ ਦਓਗੇ, ਇਮਾਨਦਾਰ ਰਹੋਗੇ ਨਾ, ਤਾਂ ਭਾਜੀ ਲੋ ਤੁਹਾਡੇ ਕੋਲੋਂ ਦੇਣ ਨੂੰ ਉਹਨਾਂ ਤੋਂ ਮੁੱਕ ਜਾਣੀ ਚੀਜ਼।
ਜੀ, ਮੁੱਕ ਜਾਣਾ। ਹਾਂ।
ਤੁਸੀਂ ਉਹਨਾਂ ਨੂੰ ਫੋਨ ਕਰਕੇ ਕਹੋਗੇ ਕਿ ਸਾਡੇ ਕੋਲ ਹੈ ਨਹੀਂ ਗੀ ਚੀਜ਼।
ਹੂੰ
ਹੁਣ ਜਿੱਦਾਂ ਅਸੀਂ ਆਪ ਖੁਦ ਲੈਣ ਜਾਂਦੇ ਹਾਂ, ਤੁਸੀਂ ਦੇਖੋਗੇ ਇਹ ਇੱਕ ਗੁੜ ਸੱਤਰ ਅੱਸੀ ਰੁਪਏ ਨੂੰ ਵਿਕਣ ਡਿਆ, ਇੱਕ ਡੇਢ ਸੌ ਰੁਪਏ ਨੂੰ ਵੀ ਵਿਕਣ ਡਿਆ।
ਹੂੰ ਹਾਂਜੀ, ਵਿਕਦਾ ਵਿਕਦਾ ਵਿਕਦਾ।
ਅਤੇ ਜਿਨ੍ਹਾਂ ਦਾ ਡੇਢ ਸੌ ਰੁਪਏ ਵਿਕਦਾ ਨਾ ਜੀ, ਉਹ ਉਹਨਾਂ ਨੂੰ ਤੁਸੀਂ ਫੋਨ ਕਰੋਗੇ ਨਾ ਤਾਂ ਦਸ ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆ।
ਹੂੰ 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 ਬੁਕਿੰਗ ਕਰਾਉਣੀ ਪੈਂਦੀ, ਹਾਂ।
ਉਹ ਕਹਿੰਦੇ ਜੇ ਤੁਸੀਂ ਲੇਟ ਹੋ ਗਏ ਅਸੀਂ ਵੇਚ ਦੇਣਾ, ਸਾਤੋਂ ਜਿਹੜਾ ਆ ਪੂਰਾ ਨਹੀਂ ਹੁੰਦਾ।
ਹੂੰ
ਮੈਂ ਤਿਲਾਂ ਦਾ ਤੇਲ ਲੈਣਾ ਸੀਗਾ, ਦੋ ਲੀਟਰ ਚਾਹੀਦਾ ਹੈਗਾ ਪਿਓਰ, ਉਹ ਦੇਖ ਲਓ ਮੈਨੂੰ ਮਿਲਿਆ ਨਹੀਂ।
ਹੂੰ ਹੂੰ ਹੂੰ
ਉਹ ਕਹਿੰਦੇ ਅਗਲੇ ਸੀਜ਼ਨ 'ਚ ਮਿਲਣਾ ਹੁਣ।
ਬੱਲੇ ਬੱਲੇ
ਦੇਖ ਲਓ ਮੈਨੂੰ ਇੱਕ ਸਾਲ ਵੇਟ ਕਰਨੀ ਪੈ ਰਹੀ ਆ।
ਬੱਲੇ ਬੱਲੇ, ਦੇਖ ਲਓ।
ਇੰਨੀ ਮਿਲਾਵਟ ਆ ਮੰਨ ਲਓ ਮਾਰਕੀਟ ਮਾਰਕੀਟ ਦੇ ਵਿੱਚ।
ਹੂੰ
ਸਾਨੂੰ ਓਰੀਜਨਲ ਚੀਜ਼ ਲੈਣ ਲਈ ਜਿਹੜੇ ਲੋਕ ਤਰਸਦੇ ਆ।
ਹੂੰ ਤਰਸਦੇ ਆ।
ਸੋ ਇਸ ਚੱਕਰ 'ਚ ਤਾਂ ਟੈਨਸ਼ਨ ਲੈਣੀ ਨਹੀਂ ਚਾਹੀਦੀ ਬੰਦੇ ਨੂੰ ਕਿ ਸਾਡੀ ਮਾਰਕੀਟਿੰਗ ਕਿੱਦਾਂ ਹੋਊਗੀ।
ਹੂੰ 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 ਨਹੀਂ ਦੇਖੋ, ਇਹ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਸਾਡੇ ਕੋਲ ਬਹੁਤ ਓਪਰਚੁਨਿਟੀਜ਼ ਹੈਗੀਆਂ ਆ ਕੰਮ ਕਰਨ ਦੀਆਂ, ਬਸ ਇੱਕ ਇਰਾਦਾ ਚਾਹੀਦਾ, ਸ਼ੁਰੂਆਤ ਕਰੋ, ਜਨੂਨ।
ਜਨੂਨ, ਨੌਲੇਜ ਚਾਹੀਦੀ, ਬੁੱਕਸ ਪੜ੍ਹਨੀ ਚਾਹੀਦੀਆਂ।
ਹਾਂ, ਇਰਾਦਾ, ਜਨੂਨ। ਹਾਂਜੀ ਹਾਂਜੀ
ਇਹ ਨਹੀਂ ਕਿ ਮੇਰੀ ਵੀਡੀਓ ਜਾਂ ਤੁਹਾਡੀ ਵੀਡੀਓ ਦੇਖ ਕੇ ਜਾਂ ਹੋਰ ਵੀ YouTube ਤੇ ਮੋਟੀਵੇਟ ਜਾਂ ਹੋ ਕੇ ਐਵੇਂ ਹੀ ਤੁਰ ਪਾਓ, ਉਹ ਨਹੀਂ ਸਹੀ ਹੈਗੀ ਚੀਜ਼।
ਹਾਂਜੀ ਰਾਈਟ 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 ਹਾਂਜੀ, ਸਹੀ ਗੱਲ ਆ।
ਉਹ 'ਚ ਤੁਸੀਂ ਫੇਰ ਨਿਰਾਸ਼ ਹੋਵੋਗੇ, ਡਿਪਰੈਸ ਹੋਵੋਗੇ, ਟੈਨਸ਼ਨ ਹੋਊਗੀ ਰਾਤ ਨੂੰ ਸੌਣ ਲੱਗੇ ਵੀ।
ਹੂੰ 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 ਹੂੰ
ਇਸ ਲਈ ਗਿਆਨ ਇਕੱਠਾ ਕਰ ਲਓ, ਬੁੱਕਸ ਪੜ੍ਹੋ, ਉਸ ਚੀਜ਼ ਨਾਲ ਪ੍ਰੇਮ ਕਰੋਗੇ, ਤੁਹਾਨੂੰ ਰਾਹ ਆਪਣੇ ਆਪ ਦਿਸਣਾ ਜੀ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ। ਤੇ ਜਿੱਦਾਂ ਮੈਂ ਵੈਸੇ ਦੱਸ ਰਿਹਾ ਤੁਹਾਨੂੰ, ਤੁਸੀਂ ਮੇਰੇ ਮੇਰੀ ਇਹਨਾਂ ਵੀਡੀਓਜ਼ ਤੇ ਕਮੈਂਟ ਕਰ ਸਕਦੇ ਹੋ, ਕਿਉਂਕਿ ਜੋ ਡਾਕਟਰ ਅਮਨਦੀਪ ਸਿੰਘ ਜਿਹਦੇ ਬਾਰੇ ਮੈਂ ਗੱਲ ਕਰ ਰਿਹਾ ਸੀਗਾ ਕਿ ਜੋ ਮੈਨੂੰ ਤਖਣੀ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਮਿਲੇ ਸੀਗੇ, ਤੇ ਤੁਸੀਂ ਇਸ ਵੀਡੀਓ ਤੇ ਮੈਸੇਜ ਕਰ ਸਕਦੇ ਆ ਕਿ ਉਹ ਵੀ ਮੈਸੇਜ ਦੇਖਦੇ ਆ ਸਾਰੇ। ਮੈਂ ਉਹਨਾਂ ਨੂੰ ਕਹਾਂਗਾ ਵੀ ਮੈਸੇਜ ਦੇਖੋ, ਅਗਰ ਕਿਸੇ ਨੂੰ ਹੈਲਪ ਦੀ ਜ਼ਰੂਰਤ ਆ, ਕਿ ਅਗਰ ਉਹਨਾਂ ਨੂੰ ਚਾਹੀਦਾ ਆ ਵੀ ਕਿਸੇ ਨੂੰ ਵੀ ਚਾਹੀਦਾ ਵੀ ਕੰਮ ਕਿੱਦਾਂ ਸ਼ੁਰੂ ਕਰਨਾ ਤੇ ਸਾਡੀ ਮਾਰਕੀਟਿੰਗ ਕਿੱਦਾਂ ਹੋਊਗੀ, ਉਹ ਤੁਹਾਡੀ ਹੈਲਪ ਕਰਨਗੇ, ਦੱਸਣਗੇ ਤੁਹਾਨੂੰ, ਸੋਰਸਸ ਦੱਸਣਗੇ ਵੀ ਇੱਥੇ ਚੱਲ ਜਾਓ, ਇਦਾਂ ਕਰ ਲਓ, ਜਾਂ ਤੁਹਾਡੇ ਕੋਲ ਖੁਦ ਵੀ ਜਿੱਦਾਂ ਤੁਸੀਂ ਆਪਣਾ ਨੰਬਰ ਮੈਨੂੰ ਜ਼ਰੂਰ ਦੱਸ ਦੇਣਾ ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਜਾਂ ਕੋਈ ਕਰ ਵੀ ਰਿਹਾ ਆ ਤੇ ਉਹ ਮੈਨੂੰ ਮੈਸੇਜ ਆਪਣਾ ਜ਼ਰੂਰ ਛੱਡੇ ਥੱਲੇ, ਉਹਦੇ ਵਿੱਚ ਨੰਬਰ ਦੱਸੇ ਤੇ ਉਹ ਸੋ that ਕਿ ਆਪਾਂ ਕੰਟੈਕਟ ਕਰ ਲਈਏ ਤੁਹਾਡੇ ਨਾਲ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਉੱਦਾਂ ਵੀ ਭਾਜੀ ਜਿਹੜੀ ਤੁਸੀਂ ਇਹ ਗੱਲ ਕੀਤੀ ਨਾ, ਮੈਨੂੰ ਹੁਣ ਇੱਕ ਦਿਮਾਗ 'ਚ ਗੱਲ ਆਈ, ਇਹ ਬਹੁਤ ਵਧੀਆ ਚੀਜ਼ ਆ ਕਿ ਦੂਸਰੇ ਬੰਦੇ ਕੋਲ ਜਾ ਕੇ ਕਨਵਰਸੇਸ਼ਨ ਕਰਕੇ ਉਹ ਤੋਂ ਕਿਸੇ ਚੀਜ਼ ਸਿੱਖਣੀ।
ਹਾਂਜੀ, ਓਕੇ, ਠੀਕ ਆ। ਹੂੰ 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 ਬਿਲਕੁਲ
ਇਹ ਵੀ ਇੱਕ ਇੱਕ ਇੱਦਾਂ ਦਾ ਗੁਣ ਆ ਕਿ ਤੁਸੀਂ ਦੂਸਰੇ ਬੰਦੇ ਕੋਲ ਜਾਓਗੇ ਨਾ, ਇੱਕ ਹੁੰਦੀ ਫੋਨ 'ਤੇ ਗੱਲ ਕਰਨੀ, ਇੱਕ ਕੋਲ ਜਾਣਾ।
ਬਿਲਕੁਲ। ਹੂੰ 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 ਹਾਂਜੀ, ਕੋਲ ਜਾਣਾ, ਹਾਂ
ਭਾਜੀ ਇੰਨੀਆਂ ਚੀਜ਼ਾਂ ਬੰਦੇ ਨੂੰ ਸਿੱਖਣ ਨੂੰ ਮਿਲਦੀਆਂ ਨਾ ਕਿ ਬੰਦੇ ਦਾ ਜਿਹੜਾ ਇੱਕ ਹਨੇਰਾ ਹੁੰਦਾ ਨਾ, ਉਹ ਇੱਕ ਬਸ ਦੀਪਕ ਜਿੱਦਾਂ ਦੀਵਾ ਇੱਕ ਜਗ ਜਾਂਦਾ।
ਬਿਲਕੁਲ। ਹੂੰ ਹੂੰ ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਬੜੀ ਵਧੀਆ ਇੱਕ ਇਨਫੋਰਮੇਸ਼ਨ ਦੱਸੀ ਤੁਸੀਂ।
ਬਿਲਕੁਲ,
ਆਜੋ ਇੱਥੇ ਫਿਰ ਇੱਧਰ ਨੂੰ ਚੱਲੀਏ ਅੰਦਰ।
ਹਾਂਜੀ, ਉਹ ਚੱਲਦੇ ਆ।
ਹਾਂ, ਆਜੋ ਆਜੋ। ਚਲੋ ਠੀਕ ਹੈ ਜੀ। ਇਹ ਮੈਂ ਸਾਰੇ ਆਪਣੇ ਵਿਊਅਰਸ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਵੀ ਆਪਣੇ ਕੰਮ ਸ਼ੁਰੂ ਕਰੋ, ਸੋ that ਕਿ ਇੱਥੇ ਵੀ ਜੋ ਪੰਜਾਬ ਦੇ ਵਿੱਚ ਲੋਕ ਰਹਿੰਦੇ ਆ ਉਹਨਾਂ ਨੂੰ ਰੋਜ਼ਗਾਰ ਮਿਲੇ।
ਬਿਲਕੁਲ ਬਿਲਕੁਲ
ਇੱਕ ਬੰਦੇ ਦੇ ਰੋਜ਼ਗਾਰ ਖੋਲ੍ਹਣ ਦੇ ਨਾਲ ਉਹਦੇ ਨਾਲ ਸੌ ਬੰਦਾ ਜੁੜ ਜਾਂਦਾ।
ਬਿਲਕੁਲ ਬਿਲਕੁਲ।
ਇਹ ਡਿਪੈਂਡ ਕਰਦਾ ਤੁਸੀਂ ਕਿੱਡਾ ਵੱਡਾ ਕੰਮ ਖੋਲ੍ਹਦੇ ਹੋ। ਛੋਟੇ ਲੈਵਲ ਤੇ ਖੋਲ੍ਹੋਗੇ, ਹੌਲੀ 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 ਵਧੇਗਾ ਹੀ ਉਹ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਆ ਜੀ, ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮੰਤਵ ਇਹੀ ਸੀਗਾ ਕਿ ਤੁਹਾਨੂੰ ਢੇਊ ਦੇ ਬੂਟੇ ਦੇ ਕੋਲ ਇਸੇ ਕਰਕੇ ਲੈ ਕੇ ਆਇਆ ਸੀ ਕਿ ਇੱਥੇ ਢੇਊ ਜਿਸ ਦਾ ਵੀ ਹੈਗਾ ਇਹ ਇੱਥੇ ਪਿੰਡ ਦੇ ਵਿੱਚ, ਉਹ ਕੁਝ ਕੁ ਵਰਤੇਗਾ, ਬਾਕੀ ਪਤਾ ਨਹੀਂ ਕਈ ਵਾਰ ਖਰਾਬ ਵੀ ਚੱਲ ਜਾਣਗੇ ਜਾਂ ਕਿੱਦਾਂ ਆ।
ਹਾਂਜੀ। ਆ ਸਾਡੇ ਵੀ ਲੱਗੇ ਆ ਇਹ ਛੋਟਾ ਬੂਟਾ, ਹੁਣ ਦੇਖਦੇ ਆ ਕਿ ਇਹਦਾ ਕਰਾਂਗੇ ਕੁਛ।
ਹਾਂਜੀ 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 ਅੱਛਾ, ਹੂੰ ਠੀਕ ਆ।
ਆਪਣੇ ਲਈ ਵੀ ਪਾਇਆ, ਪਿਛਲੀ ਵਾਰੀ ਵੀ ਪਾਇਆ ਸੀਗਾ, ਪਿਛਲੀ ਵਾਰੀ ਬਹੁਤ ਘੱਟ ਲੱਗੇ ਸੀ, ਛੋਟਾ ਬੂਟਾ, ਐਤਕੀ ਵਾਹਵਾ ਲੱਗਣਗੇ।
ਨਹੀਂ ਚਲੋ ਠੀਕ ਆ, ਅੱਛਾ। ਨਹੀਂ ਚਲੋ, ਇਹਦਾ ਮੇਰੇ ਵੀਡੀਓ ਬਣਾਉਣ ਦਾ ਮੰਤਵ ਇਹੀ ਸੀ ਕਿ ਕੰਮ ਸ਼ੁਰੂ ਕਰੋ ਕੋਈ ਕੰਮ ਦੇ ਵਿੱਚ, ਇਹਦੇ ਵਿੱਚ ਬਹੁਤ ਬੈਨੀਫਿਟ ਆ ਤੇ ਇਹਨੂੰ ਇਸ ਕੰਮ ਨੂੰ ਅੱਗੇ ਵਧਾਓ ਜਿਹਦੇ ਜੇ ਕੋਈ ਜ਼ਿਆਦਾ ਬੂਟੇ ਲਾ ਸਕਦਾ ਤਾਂ ਇਦਾਂ ਦੇ।
ਬਿਲਕੁਲ ਬਿਲਕੁਲ।
ਚਲੋ ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ। ਧੰਨਵਾਦ ਜੀ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਇਨਫੋਰਮੇਸ਼ਨ ਦੇਣ ਲਈ ਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਬਹੁਤ ਬਹੁਤ।
ਚਲੋ ਜੀ, thank you ਜੀ। ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਜਲਦ। Till then take care, bye bye.